ਲੱਗਦਾ ਉਹ ਸੈਰਸ ਆ ਗਿਆ ਵਾ। ਇਹਨੂੰ ਪੁੱਛਦਾ ਵਾਂ ਵੀ ਬੱਸ ਮਿਲ ਗਈ ਸੀ? ਉਹ ਸੈਰਸ, ਉਹ ਸੈਰਸ, ਉਹ ਤਾਂ ਗੱਲ ਸੁਣੀ।
ਹਾਂਜੀ ਹਾਂਜੀ ਮਾਸੜ ਜੀ।
ਉਹ ਕਿਤਨਾ ਚੜਾਇਆ ਮਾਸੀ ਆਪਣੀ ਨੂੰ?
ਹਾਂਜੀ ਹਾਂਜੀ।
ਮਿਲ ਗਈ ਬੱਸ?
ਹਾਂਜੀ ਹਾਂਜੀ, ਮਿਲ ਗਈ ਬੱਸ ਟਾਈਮ ਨਾਲ ਹੀ, ਹਾਂਜੀ।
ਚੱਲ ਚੰਗਾ ਆ। ਇਹ ਗੱਲ ਹੈਗੀ ਆ, ਸਰਵਿਸ ਚੰਗੀ ਇੱਥੇ ਸਾਡੇ ਰੋਡ ਦੇ ਉੱਤੇ।
ਹਾਂਜੀ। ਹਾਂਜੀ, ਤੁਹਾਡੇ ਤਾਂ ਬੜਾ ਵਧੀਆ ਅੱਡਾ। ਹਾਂਜੀ ਹਾਂਜੀ।
ਹਨਾ, ਜਿੱਧਰ ਨੂੰ ਮਰਜ਼ੀ ਜਾਓ ਰਮਾਨ ਨਾਲ ਬਹਿ ਕੇ।
ਸਹੀ ਗੱਲ ਵਾ।
ਆਹੋ।
ਸਾਰੀਆਂ ਬੱਸਾਂ ਆਉਂਦੀਆਂ ਇੱਥੇ ਅਰਮਾਨ ਨਾਲ, ਬਹਿ ਕੇ ਤੇ ਜਾਓ ਅਰਮਾਨ ਨਾਲ ਉੱਥੇ ਹੀ।
ਬਿਲਕੁਲ ਬਿਲਕੁਲ ਬਿਲਕੁਲ। ਵੇਖਿਆ ਮਾਸੀ ਤੇਰੇ ਸੁਭਾਅ ਦਾ ਪੈ ਗਿਆ ਨਾ ਫਰਕ ਥੋੜਾ ਜਿਹਾ?
ਬੜਾ ਫਰਕ ਪੈ ਗਿਆ ਮਾਸੜ ਜੀ, ਬਹੁਤ ਦਿਨ ਰਾਤ ਦਾ ਫਰਕ ਪੈ ਗਿਆ ਵਾ ਤੇ।
ਹੈਂ? ਹਨਾ, ਤੇ ਚੱਲ ਯਾਰ ਜੇ ਚੰਗਾ ਨਾ ਹੁਣ ਤੇ ਘਰ ਦਾ ਮਾਹੌਲ ਵੀ ਚੰਗਾ ਹੋ ਗਿਆ ਵਾ।
ਸਭ ਕੁਝ ਚੰਗਾ ਹੋ ਗਿਆ ਵਾ ਕਿ।
ਮੈਂ ਤੇ ਕਦੀ ਪੁੱਤ ਤੇਰੇ ਨਾਲ ਗੱਲ ਹੀ ਨਹੀਂ ਕੀਤੀ, ਤੇ ਪਤਾ ਤੈਨੂੰ ਵੀ ਹੈਗਾ ਅੱਜ ਕੱਲ੍ਹ ਨਿਆਣਾ ਕਿਹੜਾ ਹੁੰਦਾ ਵਾ ਨਾ।
ਹਾਂਜੀ ਹਾਂਜੀ। ਸਹੀ ਗੱਲ ਵਾ।
ਤੇ ਇਹ ਆ ਵੀ ਭੈਣ ਤੇਰੀ ਬੜੀ ਵਿਚਾਰੀ ਚੰਗੀ ਆ, ਵੀ ਜਿਹਨੇ ਮਾੜੀ ਚੰਗੀ ਅਜੇ ਤੱਕ ਨਹੀਂ ਕੀਤੀ, ਠੀਕ ਨਹੀਂ?
ਉਹ ਚਲੋ ਭੈਣ ਮੇਰੀ ਖੁਸ਼ ਵਾ ਹੁਣ, ਤੇ ਇਹ ਤੋਂ ਵੱਡੀ ਖੁਸ਼ੀ ਹੋਰ ਮੈਨੂੰ ਕੀ ਹੋਣੀ ਆ।
ਆਹੋ। ਇਸ ਤਰ੍ਹਾਂ ਹੀ ਹੁੰਦਾ ਵਾ ਕਿ ਚਲੋ ਹਨਾ ਧੀ ਪੁੱਤ ਖੁਸ਼ ਹੋਵੇ ਤੇ ਯਾਰ ਸਾਰਿਆਂ ਨੂੰ, ਤੁਸੀਂ ਵੀ ਸੌਖੇ ਤੇ ਅਸੀਂ ਵੀ ਸੌਖੇ, ਠੀਕ ਨਹੀਂ?
ਹਾਂਜੀ। ਤੁਸੀਂ ਵੀ ਸੌਖੇ, ਹਾਂਜੀ, ਸਹੀ ਗੱਲ ਜੀ ਮਾਸਟਰ ਜੀ।
ਤੇ ਮੇਰੀ ਗੱਲ ਸੁਣ,
ਹਾਂਜੀ ਹਾਂਜੀ।
ਤੇ ਤੂੰ ਪੜ੍ਹਿਆ ਪਲੱਸ 2 ਕੀਤੀ ਹੈ ਨਾ?
ਪਲੱਸ 2 ਤੇ ਕੀਤੀ ਜੀ।
ਉਹ ਯਾਰ ਆਪਣਾ ਗੁਰਜਿੰਦਰ ਆ ਨਾ, ਸੰਨੀ ਦਾ ਚਾਚਾ, ਉਹ ਕਹਿਣ ਡਿਆ ਵੀ ਉਹਦਾ ਕੋਈ ਯਾਰ ਵਾ ਉੱਥੇ ਬਾਹਰ ਰਹਿੰਦਾ ਕਿਤੇ, ਤੇ ਉਹਨੂੰ ਦੁਬਈ ਕਿ ਪਤਾ ਨਹੀਂ ਕਿੱਥੇ, ਇਹੋ ਹੀ ਗੱਲ ਹੀ ਕਰਨ ਡਿਆ ਇਸ ਤਰ੍ਹਾਂ ਦੀ, ਅਰਬ ਕੰਟਰੀ 'ਚ।
ਹਾਂਜੀ। ਹਾਂਜੀ ਹਾਂਜੀ। ਕਿੱਥੇ? ਅੱਛਾ, ਅਰਬ ਕੰਟਰੀ 'ਚ।
ਤੇ ਉਹ ਕਹਿੰਦਾ ਵੀ ਉਹਦੀ ਨਾ ਹੈਗੀ ਆ ਆਪਣੇ ਟਰਾਂਸਪੋਰਟ ਵਾ ਟਰੱਕਾਂ ਟਰੁੱਕਾਂ ਦੀ, ਤੇ ਕਹਿੰਦਾ ਵੀ ਉਹਨੂੰ ਬੰਦਾ ਚਾਹੀਦਾ ਵਾ ਕੋਈ ਭਰੋਸੇ ਵਾਲਾ।
ਅੱਛਾ ਜੀ। ਠੀਕ ਜੀ। ਠੀਕ ਆ।
ਹੈਂ, ਤੇ ਮੈਨੂੰ ਕਹਿੰਦਾ ਵੀ ਸ਼ਨੀ ਉਹਨੂੰ ਕਹਿੰਦਾ ਸੀ, ਤੇ ਮੈਂ ਵੀ ਸਾਡਾ ਯਾਰ ਕਾਰੋਬਾਰ ਇੱਥੇ ਮਾੜਾ ਮੋਟਾ ਚੰਗਾ, ਤੇ ਜੇ ਇਹ ਚੱਲ ਗਿਆ ਤੇ ਮੁੜ ਕੇ ਅਸੀਂ ਕਿਤੇ ਹੱਥਾਂ ਨਾਲ ਵੇਖਣਾ, ਠੀਕ ਨਹੀਂ?
ਅੱਛਾ ਅੱਛਾ। ਆਹੋ, ਤੁਹਾਡਾ ਸਰਕਲ ਸਾਰਾ।
ਤੇ ਮੇਰਾ ਖਿਆਲ ਵੀ ਨਾ ਮੁੜ ਕੇ ਤੇਰੇ ਵੱਲ ਗਿਆ, ਠੀਕ ਨਹੀਂ?
ਹਾਂ। ਠੀਕ ਜੀ।
ਤੇ ਮੈਂ ਵੀ ਚੱਲ ਉਹਨੇ ਮੁੰਡੇ ਨੇ ਆਉਣਾ ਵਾ, ਤੇ ਚੱਲ ਉਹਨੂੰ ਪੁੱਛ ਲੂੰਗਾ ਵੀ ਜੇ ਉਹਨੇ ਜਾਣਾ ਹੋਵੇ ਉਹਦਾ ਇਰਾਦਾ ਵਾ ਤੇ ਮੈਂ ਘਲਾ ਦਿੰਦੇ ਸੀ ਮੈਂ।
ਨਹੀਂ, ਕੋਈ ਗੱਲ ਨਹੀਂ, ਤੁਸੀਂ ਕਰ ਲਓ ਗੱਲ ਫਿਰ।
ਹੈਂ?
ਮੈਂ ਤਾਂ ਅੱਗੇ ਲੱਭਣ ਡਿਆ ਵੀ ਚੱਲ ਬਾਹਰ ਨਾ ਚੱਲ ਜਾਂਦੇ ਤੇ ਵਧੀਆ।
ਤੇ ਇੱਕ ਗੱਲ ਹੈਗੀ ਉਹ ਰੁਪਈਆ 50-60 ਹਜ਼ਾਰ ਮਿਲਣਾ ਆਪਣੇ ਉੱਥੇ, ਚੱਲ ਜੇ 40 ਮਿਲਦਾ ਜਾਵੇ, ਠੀਕ ਨਹੀਂ?
ਨਹੀਂ ਨਹੀਂ, ਸਹੀ ਹੈ। ਹਾਂਜੀ ਹਾਂਜੀ।
ਤੇ ਇੱਥੇ ਪੁੱਤ 40 ਰੁਪਈਏ ਨਹੀਂ ਗੇ ਲੱਭਦੇ।
ਨਹੀਂ ਲੱਭਦਾ, ਸਹੀ ਗੱਲ ਆ।
ਠੀਕ ਆ, ਅੱਜ ਫਸਲ ਬੀਜੀ 6 ਮਹੀਨੇ ਮੂੰਹ ਵੱਲ ਵੇਖਣਾ ਪੈਂਦਾ ਵਾ, ਤੇ ਫੇਰ ਜਾ ਕੇ ਰੁਪਈਆਂ ਦੀ ਆਸ ਹੁੰਦੀ ਆ, ਠੀਕ ਨਹੀਂ?
ਹਾਂਜੀ। ਵੇਖਣਾ ਪੈਂਦਾ, ਸਹੀ ਗੱਲ। ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਜੀ।
ਤੇ ਤੂੰ ਏਦਾਂ ਕਰ, ਆਪਣਾ ਮਨ ਬਣਾ ਲਾ ਤੇ ਮੈਨੂੰ ਦੱਸ ਦੇ, ਤੇ ਭੈਣ ਆਪਣੀ ਨਾਲ ਸਲਾਹ ਕਰ ਲਾ, ਕਿਉਂਕਿ ਮੈਂ ਇਹਦੇ ਦਲਜੀਤ ਨਾਲ ਗੱਲ ਨਹੀਂ ਕੀਤੀ, ਠੀਕ ਨਹੀਂ?
ਕੋਈ ਨਹੀਂ, ਮੈਂ ਭੈਣ ਨਾਲ ਸਲਾਹ ਕਰਕੇ ਨਾ। ਹਾਂਜੀ ਹਾਂਜੀ।
ਤਾਂ ਕਰਕੇ ਨਹੀਂ ਕੀਤੀ, ਮੈਂ ਕਿਹਾ ਪਤਾ ਨਹੀਂ ਵੀ ਕਹਿਣਾ ਕੀ ਗੱਲ ਆ ਕੀ ਨਹੀਂ। ਠੀਕ ਹੈ, ਤੇ ਹੁਣ ਤੁਸੀਂ ਭੈਣ ਭਰਾ ਬਹਿ ਗਏ ਨਾ, ਤੇ ਆਪਣੀ ਜਿਸ ਤਰ੍ਹਾਂ ਗੱਲਬਾਤ ਹੋਈ ਤੇ ਮੈਨੂੰ ਦੱਸ ਦੇ, ਤੇ ਮੈਂ ਉਸ ਤਰ੍ਹਾਂ ਹੀ ਗਾੜੀ ਪਜਾ ਦੂੰਗਾ।
ਹਾਂਜੀ ਹਾਂਜੀ। ਨਹੀਂ, ਤੁਹਾਨੂੰ ਵੀ ਪਤਾ ਹੀ ਆ ਵੀ ਬਾਹਰ ਤਾਂ ਜਾਣਾ ਹੀ ਪੈਣਾ ਵਾ, ਅੱਜ ਨਹੀਂ ਤੇ ਕੱਲ੍ਹ ਨੂੰ ਫੇਰ ਤੁਹਾਨੂੰ ਪਤਾ ਹਨਾ।
ਓਏ ਆਹੋ, ਮੈਂ ਤੇਰੀ ਪੁੱਤ ਗੱਲ ਨਾਲ ਸਹਿਮਤ ਹੈਗਾ ਵਾਂ।
ਤੇ ਜੇ ਕੋਈ ਮੌਕਾ ਮਿਲਦਾ ਤਾਂ ਛੱਡਣਾ ਕਿਉਂ ਆਪਾਂ।
ਚੱਲ ਯਾਰ ਉਹਨੇ ਮੈਨੂੰ ਆਪ ਕਿਹਾ ਵਾ, ਜਾਂ ਤੇ ਬੰਦਾ ਕਿਸੇ ਦੇ ਵੱਲ ਜਾਵੇ ਤਾਂ ਵਾ, ਠੀਕ ਨਹੀਂ?
ਹਾਂਜੀ ਹਾਂਜੀ। ਸਹੀ ਗੱਲ ਆ। ਹਾਂਜੀ ਹਾਂਜੀ।
ਤੇ ਮੈਂ ਜੇ ਹੋਰ ਕੋਈ ਬੰਦਾ ਕਰ ਲਈ, ਠੀਕ ਨਹੀਂ? ਜਦੋਂ ਆਪਣੇ ਘਰ ਦੇ ਬੰਦੇ ਹੈਗੇ ਤੇ ਫਿਰ ਮੈਂ ਕਿਹਾ ਮੇਰੀ ਖਿਆਲ ਨਜ਼ਰ ਗਈ ਤੇਰੇ ਦੇ ਉੱਤੇ।
ਹਾਂਜੀ। ਨਹੀਂ ਨਹੀਂ, ਸਹੀ ਗੱਲ, ਕੋਈ ਗੱਲ ਨਹੀਂ।
ਆਹੋ, ਤੇ ਵੇਖ ਲੈ ਆਪਣੀ ਭੈਣ ਨਾਲ ਸਲਾਹ ਕਰਕੇ ਤੇ ਜਿਸ ਤਰ੍ਹਾਂ ਕਰਕੇ ਮੇਰੀ ਗੱਲ ਸੁਣ ਲਾ, ਪੈਸਿਆਂ ਦਾ ਫਿਕਰ ਨਾ ਕਰੀਂ, ਜੇ ਕੋਈ ਥੋੜੇ ਬਹੁਤੇ ਮੈਨੂੰ ਵੀ ਲਾਉਣੇ ਪਏ ਤਾਂ ਮੈਂ ਲਾ ਦੂੰਗਾ।
ਤੁਸੀਂ ਮੈਂ ਕਰਕੇ। ਹਾਂ, ਹਾਂਜੀ ਹਾਂਜੀ। ਨਹੀਂ, ਪੈਸੇ ਤੇ ਕੋਈ ਗੱਲ ਨੀ, ਲਾ ਲਾਂਗੇ ਪੈਸੇ ਤੇ ਚਲੋ।
ਨਹੀਂ ਨਹੀਂ, ਠੀਕ ਨਹੀਂ, ਐਵੇਂ ਨਾ ਕਿਸੇ ਗੱਲੋਂ ਝੱਕੀ।
ਕੋਈ ਗੱਲ ਨਹੀਂ। ਹਾਂਜੀ ਹਾਂਜੀ।
ਰਿਸ਼ਤੇਦਾਰ ਪੁੱਤ ਗੱਲ ਹੀ ਹੁੰਦੇ ਆ ਹੈਂ।
ਨਹੀਂ ਨਹੀਂ ਮਾਸੜ ਜੀ, ਕੋਈ ਗੱਲ ਨਹੀਂ।
ਸੱਜੀਆਂ ਖੱਬੀਆਂ ਬਾਹਾਂ ਹੁੰਦੇ ਆ।
ਨਹੀਂ, ਉਹ ਤੇ ਗੱਲ ਹੈਗੀ ਜੀ।
ਤੇ ਤੂੰ ਕਿਸੇ ਗੱਲ ਦੀ ਮੇਰਾ ਪੁੱਤ ਚਿੰਤਾ ਨਾ ਕਰੀ ਹੈਂ।
ਹਾਂਜੀ ਹਾਂਜੀ, ਨਹੀਂ ਕੋਈ ਗੱਲ ਨਹੀਂ।
ਤੇ ਚੱਲ ਹੁਣ ਮੇਰੀ ਗੱਲ ਸੁਣ ਇੱਕ ਹੋਰ ਹੀ ਓ।
ਹਾਂਜੀ।
ਹੁਣ ਨਾ ਦੋ ਚਾਰ ਦਿਨ ਐਵੇਂ ਨਾ ਭੱਜੂ ਭੱਜੂ ਕਰਦਾ ਰਹੀਂ।
ਨਹੀਂ ਨਹੀਂ, ਭੱਜਣਾ ਕਿਉਂ, ਕੋਈ ਗੱਲ ਨਹੀਂ।
ਆਹੋ, ਠੀਕ ਹੈ ਨਾ?
ਹਾਂਜੀ, ਇੱਥੇ ਹੀ ਆ ਦੋ ਚਾਰ ਦਿਨ ਮੈਂ।
ਅਰਮਾਨ ਨਾਲ ਮਹੀਆਂ ਮੁਹੀਆਂ ਸੂਈਆਂ ਦੁੱਧ ਤੇ ਪੀ ਦੋ ਚਾਰ ਦਿਨ, ਠੀਕ ਨੀ?
ਹਾਂਜੀ ਹਾਂਜੀ, ਕੋਈ ਗੱਲ ਨਹੀਂ ਮਾਸੜ ਜੀ।
ਆਹੋ, ਕਿਸੇ ਪੁੱਤ ਕਿਸੇ ਗੱਲ ਦੀ ਕਮੀ ਨਹੀਂ ਇੱਥੇ।
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਠੀਕ ਆ? ਆਹ।
ਮੈਂ ਤੁਹਾਨੂੰ ਕਰਕੇ ਨਾ ਸਲਾਹ ਭੈਣ ਨਾਲ, ਤੁਹਾਨੂੰ ਫਿਰ ਮੈਂ ਦੱਸ ਦੂੰਗਾ।
ਆਹੋ। ਚੱਲ ਜਿਸ ਤਰ੍ਹਾਂ ਵੀ ਦੱਸ ਦੀ ਫਿਰ ਮੈਨੂੰ।
ਤੁਸੀਂ ਅੱਵਲ ਤੇ ਗੱਲ ਤੋਰ ਹੀ ਦਿਓ, ਕਿਉਂਕਿ ਭੈਣ ਨੇ ਕਿਹੜਾ ਮਨਾ ਕਰਨਾ ਵਾ।
ਓਏ ਆਹੋ ਯਾਰ, ਦੱਸਾਂ ਗੱਲ ਕੀ ਆ, ਉਹਨੂੰ ਵੀ ਇਹ ਆ ਵੀ ਚੱਲ ਯਾਰ ਆਪਣੇ ਕੇ ਟਿਕਾਣੇ ਚੱਲ ਜੂਗਾ, ਮੇਰਾ ਵੀਰ ਕਮਾਈ ਕਰਨ ਲੱਗ ਪਊਗਾ।
ਹਾਂਜੀ ਹਾਂਜੀ, ਇਹ ਤਾਂ ਗੱਲ ਹੈਗੀ ਜੀ।
ਠੀਕ ਨੀ? ਭੈਣ ਭਰਾ ਥੋੜਾ ਕਿਹਨੂੰ ਕਿਹਦੀ ਬਾਹਾਂ ਖਿੱਚਦੇ ਹੁੰਦੇ ਆ। ਉਹ ਬੰਦੇ ਯਾਰ ਦੋਸਤ ਹੁੰਦੇ ਆ ਜਿਹੜੀ ਮਾੜੀ ਮੱਤ ਦਿੰਦੇ ਆ, ਉੱਥੇ ਜਾ ਕੇ ਤੂੰ ਕੀ ਕਰੇਂਗਾ, ਉੱਥੇ ਜਾ ਕੇ ਰੁਲ ਜਾਏਂਗਾ, ਆਊਂ ਉਹ ਜੇ ਆ।
ਸਹੀ ਗੱਲ ਆ। ਹਾਂਜੀ।
ਠੀਕ ਨੀ?
ਹਾਂਜੀ ਹਾਂਜੀ, ਨਹੀਂ ਨਹੀਂ, ਤੁਸੀਂ ਕਰ ਲਿਓ ਗੱਲ ਤੇ ਮੈਂ ਫਿਰ ਵੇਖਾਂ ਭੈਣ ਕੰਡੀ।
ਆਹ, ਜਾ ਵੇਖ ਲੈ, ਵੇਖ ਲੈ।
ਹਾਂਜੀ, ਠੀਕ ਜੀ।
ਚੱਲ ਯਾਰ ਗੱਲ ਬਣ ਜੇ ਨਾ ਮੁੰਡੇ ਦੀ ਤੇ ਮੁੰਡਾ ਵਧੀਆ ਰਹਿ ਜੂਗਾ ਹੈ। ਤੇ ਚੱਲ ਯਾਰ ਸਾਰਿਆਂ ਦਾ ਪ੍ਰੇਮ ਇਹਦੇ ਨਾਲ ਬੜਾ ਵਾ ਤੇ ਹੈ ਵੀ ਵਧੀਆ ਵਾ, ਇਮਾਨਦਾਰ ਵਾ। ਸਾਡੇ ਨਾਲ ਵੀ ਇੱਥੇ ਉਹਦਾ ਵਾਹ ਕਿੰਨਾ ਹੀ ਰਿਹਾ ਵਾ, ਜੋ ਕਰਨ ਜੋ ਕਹਿ ਦਿੰਦੇ ਰਹੇ ਉਹੀ ਕਰ ਦਿੰਦਾ ਰਿਹਾ ਵਾ। ਚਲੋ ਕੋਈ ਨਹੀਂ, ਗਾੜੀ ਵਿਚਾਰੇ ਦੀ ਕਿਸਮਤ ਆਪੋ ਆਪਣੀ ਆ। ਚਲੋ ਜੋ ਮਾਲਕ ਕਰੂ ਚੰਗਾ ਕਰੂਗਾ।
ਮੰਮੀ, ਮੈਂ ਇੱਕ ਗੱਲ ਕਰਨੀ ਸੀ।
ਕਾਹਦੀ ਗੱਲ ਪੁੱਤ?
ਭੂਆ ਕਿੰਨੇ ਦਿਨ ਹੋ ਗਏ ਆ, ਆਈ ਨਹੀਂ ਸਾਡੇ ਘਰ।
ਹਾਏ ਹਾਏ ਰੱਬਾ, ਤੁਹਾਨੂੰ ਭੂਆ ਦਾ ਹੀ ਲੱਗਾ ਰਹਿੰਦਾ ਵਾ। ਭੂਆ ਕਿੱਡੀ ਤੇਰੇ ਵਾਸਤੇ ਪਿੰਨੀਆਂ ਲੈ ਕੇ ਆਉਣ ਡਈ ਆ, ਯਾਦ ਕਰਨ ਡਿਆ ਵਾ ਉਹਨੂੰ।
ਉਹ ਚੱਲ ਪਿੰਨੀਆਂ ਲੈ ਕੇ ਤੇ ਨਹੀਂ ਆਉਂਦੀ, ਪਰ ਫਿਰ ਵੀ ਖਿੱਚ ਤੇ ਹੁੰਦੀ ਆ ਨਾ, ਹੈ ਤੇ ਭੂਆ ਹੀ ਆ।
ਵੇ ਕਾਹਦੀ ਖਿੱਚ ਵਾ? ਉਹਨੇ ਕਿਹੜੀ ਕੋਈ ਸਵਾਦ ਦੀ ਗੱਲ ਕਰਨੀ ਇੱਥੇ ਆਣ ਕੇ? ਚੀਜ਼ਾਂ ਵੱਲ ਧਿਆਨ ਹੁੰਦਾ ਵਾ, ਆਹ ਵੀ ਝੋਲੇ 'ਚ ਪਾ ਲਾਂ ਤੇ ਆਹ ਵੀ ਝੋਲੇ 'ਚ ਪਾ ਲਾਂ। ਸ਼ੈਤਾਨ ਦਾ ਨਾਂ ਲਈਏ ਨਾ, ਸ਼ੈਤਾਨ ਹਾਜ਼ਰ ਹੋ ਜਾਂਦਾ ਹੁੰਦਾ ਵਾ।
ਓਏ ਮੰਮੀ, ਏਦਾਂ ਨਹੀਂ ਕਹੀਦਾ ਹੁੰਦਾ। ਚੱਲ ਯਾਰ ਜਿੱਦਾਂ ਦੀ ਵੀ ਆ, ਹੈ ਤੇ ਸਾਡੀ ਭੂਆ ਹੀ ਨਾ।
ਆਹੋ ਭੂਆ ਤੁਹਾਡੀ, ਤੇਰੀਆਂ ਤਾਂ ਬਾਹਾਂ ਹੀ ਆਕੜੀਆਂ ਰਹਿੰਦੀਆਂ ਵਾ। ਪਰ ਤੈਨੂੰ ਕਾਹਦਾ, ਰਸੋਈ ਤੇ ਮੈਨੂੰ ਪੁੱਜਣਾ ਪੈਣਾ ਇੰਨੀ ਗਰਮੀ ਦੇ ਵਿੱਚ। ਤੂੰ ਤਾਂ ਲਾਗੇ ਤਾਂ ਪਲੰਘ ਤੇ ਚੜ ਕੇ ਬਹਿ ਜਾਣਾ ਉਹਦੇ ਲਾਗੇ।
ਉਹ ਮੈਂ ਤੇਰੇ ਨਾਲ ਕੰਮ ਕਰਾ ਦੂੰਗਾ, ਲੈ ਹਜੇ ਮੈਂ ਗੱਲ ਹੀ ਵੈਸੇ ਕੀਤੀ ਆ, ਭੂਆ ਆਈ ਨਹੀਂ ਆ।
ਹਾਂ, ਆਹ ਆਈ ਨੀ ਭੂਆ, ਚੁੱਪ ਕਰਕੇ ਬੈਠਾ ਰਿਹਾ ਕਰ। ਮੈਂ ਕਿੰਨੀ ਕੁ ਜਾਣ ਡਈ ਆਪਣੇ ਪੇਕੇ।
ਓਏ ਮੰਮੀ, ਮੇਰੇ ਕੋ ਮੇਰਾ ਕੀ ਕਸੂਰ ਆ? ਮੈਂ ਤਾਂ ਇੰਨਾ ਹੀ ਪੁੱਛ ਲਿਆ ਵੀ ਭੂਆ ਕਿੰਨੇ ਦਿਨ ਹੋ ਗਏ ਆਈ ਨਹੀਂ ਆ।
ਆਹੋ।
ਤੁਸੀਂ ਤੇ ਮੇਰੇ ਗਲ ਹੀ ਪੈ ਗਏ ਜੀ।
ਪੁੱਤ, ਭੂਆ ਆਉਂਦੀਆਂ ਕੋਈ 6 ਮਹੀਨੇ ਆ ਗਈ, ਕੋਈ 4 ਮਹੀਨੇ ਆ ਗਈ, ਇਹ ਥੋੜਾ ਵੀ ਤੀਜੇ ਦਿਨ ਝੋਲਾ ਚੁੱਕਿਆ ਤੇ ਪੇਕਿਆਂ ਤੁਰ ਪਏ।
ਤੇ ਮੰਮੀ, ਭੂਆ ਨੂੰ ਮੇਰੇ ਖਿਆਲ ਨਾਲ ਮਹੀਨਾ ਤਾਂ ਹੋਣ ਲੱਗਾ, ਉਹ ਵੀ ਨਹੀਂ ਆਈ।
ਤੇ ਤੂੰ ਚੱਲ ਜਾ ਮਿਲਿਆ ਫਿਰ।
ਉਹ ਜਾ ਯਾਰ, ਮੈਂ ਕੋਈ ਗੱਲ ਕੀਤੀ ਆ? ਐਵੇਂ ਗਲ ਪੈ ਜਾਂਦੇ ਅਗਲੇ ਦੀ।
ਵੇ ਗਰਮੀ ਬੜੀ ਆ, ਆਪੋ ਆਪਣਾ ਕੰਮ ਹੀ ਮਸਾਂ ਹੁੰਦਾ ਵਾ।
ਓਏ ਆਪਣਾ ਕੰਮ ਤਾਂ ਹੁੰਦਾ ਵਾ। ਚੱਲ ਕੋਈ ਗੱਲ ਨਹੀਂ ਭਰਾ, ਗਲਤੀ ਹੋ ਗਈ, ਗੱਲ ਕਰ ਲਈ ਤੇ।
ਪਿਛਲੀ ਵਾਰ ਆਈ ਸੀ ਤੇ ਮੈਂ ਫੁੱਲ ਬੜੀਆਂ ਕੱਢੀਆਂ ਤੇ ਗੱਲਾਂ ਕਰਦੀ ਸੀ, ਆਹੋ ਪਕੌੜੇ ਨਹੀਂ ਕੱਢੇ, ਇੰਨੀ ਗਰਮੀ ਦੇ ਵਿੱਚ ਚਾਹ ਪਾਣੀ ਬਣ ਜੇ ਬੜੀ ਫਤਿਹ, ਪਕੌੜੇ ਲੱਭਦੀ ਫਿਰਦੀ ਆ।
ਉਹ ਚੱਲ ਯਾਰ ਕੋਈ ਗੱਲ ਨਹੀਂ, ਉਹਨਾਂ ਦੀ ਭੂਆ ਦੀ ਨਾ ਆਦਤ ਆ।
ਆਦਤ ਵਾ, ਪਰ ਆਦਤਾਂ ਨਾ ਟਾਈਮ ਦੇ ਹਿਸਾਬ ਨਾਲ ਬਦਲਣੀਆਂ ਚਾਹੀਦੀਆਂ ਵਾ।
ਉਹ ਚੱਲ ਯਾਰ ਕੋਈ ਗੱਲ ਨਹੀਂ, ਬਦਲੂਗੀ ਆਪੇ ਹੀ।
ਹਾਂ ਬਦਲ ਲੂਗੀ, ਉਹ ਨਹੀਂ ਬਦਲਣੀਆਂ ਜਾਣੀਆਂ ਉਹਦੀਆਂ।
ਉਹ ਬਦਲੂਗੀ ਯਾਰ।
ਭੂਏ ਤੇ ਤੁਸੀਂ ਚੜਾਇਆ ਵਾ।
ਵੀਰ,
ਵੇ ਮੇਰੀ ਗੱਲ ਸੁਣ, ਮੈਨੂੰ ਆਵਾਜ਼ ਪਈ ਓ, ਸੁਪਨਾ ਆਉਣ ਡਿਆ ਕਿ ਸੱਚੀ ਆਵਾਜ਼ਾਂ ਪੈਣ ਡਈਆਂ ਵਾ?
ਮੰਮੀ, ਸੁਪਨਾ ਨਹੀਂ ਆਉਣ ਡਿਆ, ਭੂਆ ਸੱਚੀ ਆ ਗਈ ਓ।
ਵੇ ਜਾ ਜਾ, ਮੇਲਾ ਜੱਫੀ ਪਾ ਕੇ ਭੂਆ ਨੂੰ, ਬੜਾ ਯਾਦ ਕਰਨ ਡਿਆ ਹਾਂ।
ਵੀਰ।
ਉਹ ਚੱਲ ਉੱਠ ਹੁਣ, ਤੂੰ ਵੀ ਮਿਲ ਲਾ, ਉੱਠ।
ਜਾ ਆ ਗਈ ਓ। ਮੈਂ ਉੱਠ ਪੈਂਦੀ ਆ ਮੈਂ, ਜਾ ਤੂੰ। ਗੋਡੇ ਗੋਡੇ ਗਰਮੀ ਆ, ਇਹ ਕਿੱਥੋਂ ਆ ਗਈ ਅੰਦਰ ਜੋ ਖਾਣਾ ਪਿਆ।
ਵੀਰ, ਬੂਹਾ ਤੇ ਖੋਲੋ।
ਭੂਆ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ ਵਾ?
ਵਧੀਆ ਵਧੀਆ ਭੂਈ ਜੀ, ਆਜੋ।
ਆਉਣਾ ਆਉਣਾ ਕੀ ਆਵੇ, ਮੈਂ ਤਾਂ ਸੜ ਗਈ ਅੰਤਰਾ ਬਾਹਰ। ਮੈਂ ਸੋਚਿਆ ਜਾ ਕੇ ਆਪਣੇ ਵੀਰ ਨੂੰ ਮਿਲ ਕੇ ਆਉਣੀ, ਆਪਣੇ ਭਤੀਏ ਨੂੰ ਮਿਲ ਕੇ ਆਉਣੀ ਆ। ਕਿੱਥੇ ਮਾਂ ਤੇਰੀ?
ਓਏ ਭੂਈ ਜੀ, ਮੈਂ ਤੇ ਮੰਮੀ ਨਾਲ ਅੱਗੇ ਗੱਲ ਕਰਨ ਡਿਆ ਵੀ ਕਿੰਨੇ ਦਿਨ ਹੋ ਗਏ ਭੂਈ ਆਈ ਨਹੀਂ ਆ, ਤੇ ਉਧਰੋਂ ਤੁਸੀਂ ਆ ਗਏ ਜੇ। ਆਹ ਪੁੱਛ ਲਓ ਮੰਮੀ ਨੂੰ ਭਾਵੇਂ।
ਲੈ, ਸ਼ੁਕਰ ਵਾ ਕਿਤੇ ਤੂੰ ਵੀ ਯਾਦ ਕਰਨ ਡਿਆ ਸੀ ਮੈਨੂੰ।
ਆ ਜਾਓ ਅੰਦਰ, ਆ ਜਾਓ।
ਵੇਖ ਮਾਂ ਤੇਰੀ ਕਿਦਾ ਏਸੀ 'ਚ ਵੜ ਕੇ ਪਈ ਆ। ਹੈ ਨਹੀਂ, ਮੈਂ ਭੁੱਜ ਗਈ ਬਾਹਰ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ।
ਏਸੀ ਕਿੱਥੇ ਆ? ਬੱਤੀ ਤਾਂ ਬੰਦ ਹੋਈ ਆ, ਬੁਰੇ ਹਾਲ ਵਾ, ਬਹਿ ਜਾਓ।
ਕਮਰਾ ਤਾਂ ਠੰਡਾ ਵਾ ਨਾ?
ਆਹ ਠੰਡਾ ਕਿੱਥੇ ਆ? ਆਹ ਵੇਖੋ ਪਸੀਨੇ ਨਾਲ ਭਰੇ ਆ।
ਤੁਸੀਂ ਨਾ ਭੂਈ ਜੀ ਬੈਠੋ, ਮੈਂ ਪਾਣੀ ਪੂਣੀ ਲੈ ਕੇ ਆਉਂਦਾ।
ਨਹੀਂ, ਤੂੰ ਆ ਜਾ ਮੁੰਡਿਆ, ਆ ਜਾ ਇੱਧਰ, ਆਪੇ ਤੇਰੀ ਮਾਂ ਲੈ ਆਊਗੀ ਪਾਣੀ।
ਮੈਂ ਲਿਆਉਂਦੀ ਆ, ਬਹਿ ਜਾ ਤੂੰ।
ਇੱਥੇ ਬਹਿ। ਆਹੋ, ਵੇਖ ਪੁੱਤ, ਮੇਰੀ ਗੱਲ ਸੁਣ, ਮੈਂ ਕਿਹੜੀ ਰੋਜ਼ ਤੁਰੀ ਆ? ਹੈ ਜੀ ਕਰਦਾ ਹੀ ਆ ਨਾ ਆਉਣ ਨੂੰ, ਪੇਕੇ ਆ ਮੇਰੇ, ਠੀਕ ਆ ਨਾ?
ਉਹ ਭੂਈ ਜੀ ਚਲੋ।
ਕਿੱਥੇ ਜਾਵਾਂ ਮੈਂ ਜਿੱਥੇ ਨਾ ਆਵਾਂ ਤੇ?
ਉਹ ਮੈਂ ਤਾਂ ਅੱਗੇ ਮੰਮੀ ਨਾਲ ਇਹੀ ਗੱਲ ਕਰਨ ਡਿਆ ਸੀ ਵੀ ਭੂਈ ਨੂੰ ਕਿੰਨਾ ਟਾਈਮ ਹੋ ਗਿਆ ਆਈ ਨਹੀਂ ਆ।
ਵੇ ਪੁੱਤ, ਜੇ ਖਿੱਚ ਹੋਵੇ ਨਾ ਤੇ ਭੂਆ ਦਾ ਪਿੰਡ ਕਿਹੜਾ ਬੜੀ ਦੂਰ ਵਾ, ਤੂੰ ਵੀ ਤੇ ਆ ਹੀ ਸਕਣਾ ਵਾ।
ਓਏ ਭੂਈ ਜੀ, ਤੁਹਾਨੂੰ ਪਤਾ ਵਾ ਝੋਨੇ ਦਾ ਟਾਈਮ ਚੱਲਣ ਡਿਆ ਸੀ, ਮੈਂ ਤੇ ਪਾਪਾ ਖਾਦ ਪਾਉਣ ਡੇ ਸੀ, ਫਿਰ ਟਾਈਮ ਜਿਹਾ ਲੱਗਾ।
ਪਾਪਾ ਤੇ ਵਿਚਾਰਾ ਤੇਰਾ ਸਾਰਾ ਦਿਨ ਕੰਮ ਕਰ ਕਰਕੇ ਕਰ ਕਰਕੇ ਇੱਲਣ ਹੀ ਹੋ ਜਾਂਦਾ ਵਾ, ਤੇ ਆ ਜਿਹੜੀ ਤੇਰੀ ਮਾਂ ਵਾ, ਇਹ ਆਪਣੇ ਪੇਕੇ ਹੀ ਪਾਲਣੋਂ ਨਹੀਂ ਹਟਦੀ।
ਉਹ ਚੱਲ ਕੋਈ ਨੀ।
ਝੋਲਾ ਭਰ ਕੇ ਦੇ ਦੇ ਛੋਲਿਆਂ ਦਾ, ਝੋਲਾ ਭਰ ਕੇ ਦੇ ਦੇ ਮਾਵਾਂ ਦਾ, ਅੱਤ ਹੋਈ ਆ ਕਿਤੇ। ਮੈਂ ਤੇ ਅੱਕ ਕੇ ਆਈ ਆ ਵੀ ਨਾ ਕਿਸੇ ਨੇ ਫੇਰਾ ਮਾਰਿਆ, ਨਾ ਗੱਲ ਨਾ ਬਾਤ, ਫਿਰ ਵੀ ਧੀ ਆ ਨਾ ਇਹ ਘਰ ਦੀ, ਤੇ ਜੀ ਕਰਦਾ ਹੀ ਆ ਮਿਲਣ ਨੂੰ।
ਉਹ ਤੇ ਆਹ ਤੇ ਗੱਲ ਹੈ।
ਹੈ
ਤਾਂ ਫੁੱਫੜ ਨਹੀਂ ਆਏ?
ਫੁੱਫੜ ਵੀ ਤੇਰਾ ਝੋਨੇ ਝਾਨੇ ਲਾਉਂਦਾ ਫਿਰਦਾ। ਮੈਂ ਕਿਹਾ ਹੁਣ ਨਹੀਂ ਕਿਸੇ ਨੇ ਜਾਣਾ ਤਾਂ ਨਾ ਜਾਓ, ਮੈਂ ਤਾਂ ਚੱਲੀ ਆ।
ਅੱਛਾ ਅੱਛਾ, ਬੀਜ ਲਿਆ ਮੈਂ ਸਾਰਾ ਹੀ?
ਆਹੋ। ਆਹੋ, ਝੋਨਾ ਲੱਗਣ ਡਿਆ ਵਾ, ਬਾਸਮਤੀ ਰਹਿ ਗਈ ਲਾਉਣ ਵਾਲੀ।
ਅੱਛਾ ਅੱਛਾ, ਠੀਕ ਆ।
ਆਹੋ, ਤੇ ਵੇਖ ਲੈ ਤੇਰੀ ਮਾਂ ਦਾ ਹਾਲ ਹੈ, ਮੈਂ ਇੰਨੀਆਂ ਆਵਾਜ਼ਾਂ ਮਾਰੀਆਂ, ਮੈਂ ਕੜ ਗਈ ਗਰਮੀ ਚ ਉੱਥੇ।
ਉਹ ਨਹੀਂ ਨਹੀਂ ਭੂਈ ਜੀ, ਮੰਮੀ ਤੇ ਮੇਰੇ ਲਾਗੇ ਬਹਿ ਕੇ ਗੱਲਾਂ ਗੁੱਲਾਂ ਕਰਨ ਡੇ ਸੀ, ਤੇ ਉਹ ਜਦੋਂ ਤੁਹਾਡੀ ਆਵਾਜ਼ ਆਈ ਮੈਂ ਤਾਂ ਉਸੇ ਵੇਲੇ ਬਾਹਰ ਚਲ ਗਿਆ ਸਗੋਂ।
ਤੂੰ ਤੇ ਆ ਗਿਆ ਉਸੇ ਵੇਲੇ, ਪਰ ਉਹਦੀ ਆਕੜ ਵੇਖ ਲੈ, ਆਕੜ ਕੇ ਬੈਠੀ ਸੀ।
ਉਹ ਚੱਲ ਭੂਈ ਜੀ, ਗੁੱਸਾ ਨਾ ਕਰੋ ਤੁਸੀਂ।
ਫੇਰ ਕਹਿਣਾ ਭੂਆ ਦੀ ਚੰਗੀ ਪੁਆੜੇ ਪਾਉਂਦੀ ਆ। ਪੁਆੜੇ ਤਾਂ ਆਪੇ ਪਾਉਣੇ ਆ ਮੈਂ, ਜਦੋਂ ਮੇਰੀ ਕਦਰ ਨਹੀਂ ਹੋਣੀ ਇੱਥੇ।
ਓਏ ਭੂਈ, ਬਹੁਤ ਕਦਰ ਆ ਤੁਹਾਡੀ ਇੱਥੇ।
ਮੈਨੂੰ ਪਤਾ ਵਾ ਪੁੱਤ, ਜਾਣ ਦੇ, ਕੋਈ ਕਦਰ ਕੁਦਰ ਨਹੀਂ ਹੁਣ। ਹੁਣ ਤੇਰੇ ਨਾਨਕਿਆਂ ਦੀਆਂ ਕਦਰਾਂ ਵਾ ਇੱਥੇ, ਤੇਰੀਆਂ ਮਾਸੀਆਂ ਦੀਆਂ ਕਦਰਾਂ ਵਾ, ਮੇਰੀ ਕਿੱਥੋਂ?
ਮੇਰਾ ਤੇ ਜੀ ਕਰਨ ਡਿਆ ਵਾ ਪਾਣੀ ਵਾਲਾ ਗਲਾਸ ਇਹਦੇ ਸਿਰ ਦੇ ਵਿੱਚ ਮਾਰਾਂ। ਆਉਂਦੀ ਵੇਖ ਕਿੱਦਾਂ ਮੁੰਡੇ ਦੇ ਨਾਲ ਬਕੜਵਾ ਕਰਨ ਲੱਗ ਪਈ ਆ। ਮੇਰੇ ਪੇਕੇ ਭਲਾ ਇੱਥੋਂ ਕੀ ਖੜਦੇ ਆ? ਤੇਰੇ ਕੋਲ ਜਰੇ ਨਹੀਂ ਜਾਂਦੇ। ਉਹ ਕਿਹੜੇ ਰੋਜ਼ ਆਉਂਦੇ ਆ? ਕਿਤੇ ਛੇਈ ਛਮਾਈ ਆ ਹੀ ਗਏ ਤੇ ਤੈਨੂੰ ਉਹੀ ਗੱਲ ਵਾ, ਪਾਈਦੇ ਹੀ ਨਹੀਂਗੇ। ਆਪ ਤੂੰ ਝੋਲਾ ਚੁੱਕਿਆ ਤੇ ਭਰਾ ਦੇ ਘਰ।
ਇਹ ਜਿਹੜੀਆਂ ਤੂੰ ਰਾਖੀਆਂ ਰੱਖਦੀ ਆ ਨਾ, ਤੇਰੇ ਕੰਮ ਹੁਣ ਨਹੀਂ ਗੇ ਉਹ ਚੱਲਣੇ। ਬਥੇਰਾ ਤੂੰ ਚੰਮ ਦੀਆਂ ਚਲਾਈਆਂ ਵਾ, ਹੁਣ ਨਹੀਂ ਚੱਲਣੀਆਂ। ਇਹ ਨਾ ਹੋਵੇ ਕਿਤੇ ਆਉਣੋਂ ਜਾਣੋਂ ਵੀ ਹਟ ਗਈ। ਵੇਖ ਕਿੱਦਾਂ ਲਾਲ ਪੀਲੀ ਹੋਈ ਆ। ਪਹਿਲੀ ਗੱਲ ਤੇ ਇਹ ਆ ਵੀ ਗਰਮੀ ਇੰਨੀ, ਤੂੰ ਆਰਾਮ ਨਾਲ ਘਰ ਬਹਿ। ਤੂੰ ਜੋ ਬੱਸਾਂ ਦੇ ਵਿੱਚ ਖੱਜਲ ਹੁੰਦੀ ਫਿਰਨ ਡਈ ਆ, ਘਰ ਵਾਲਾ ਨਾਲ ਤੁਰਿਆ ਨਹੀਂ ਹੋਣਾ। ਇਹਦੀਆਂ ਕਰਤੂਤਾਂ ਦਾ ਨੂੰ ਪਤਾ ਤੇ ਹੈਗਾ ਵਾ ਵੀ ਕੀ ਕਰਦੀ ਆ। ਜੋ ਕੁਝ ਉੱਥੇ ਕਰਦੀ ਆ ਉਹ ਕੁਝ ਇੱਥੇ ਕਰਨਾ ਵਾ, ਤਾਂ ਹੀ ਨਹੀਂ ਆਇਆ ਨਾਲ ਉਹ। ਚੱਲ ਪਾਣੀ ਤੇ ਮਾਰਾਂ ਇਹਦੇ ਮੱਥੇ।
ਵੇਖਿਆ ਹੀ, ਹੁਣ ਪਾਣੀ ਲੈਣ ਗਈ ਹੈ ਕਿ ਪਾਣੀ ਬਣਾਉਣ ਗਈ ਹੈ? ਲਿਆਉਣਾ ਤਾਂ ਸੜਿਆ ਪਾਣੀ ਮੇਰੇ ਮੱਥੇ ਮਾਰਨਾ ਵਾ।
ਮੰਮੀ, ਮੰਮੀ ਜੀ,
ਵੇ ਆ ਗਈ ਆ।
ਜੀ ਨਹੀਂ ਕਰਦਾ ਹੁਣ।
ਆ ਵੇਖੋ ਕੋਈ ਆ ਹੀ ਗਏ ਆ।
ਆ
ਸਿਰ 'ਚ ਪਾ ਦੇ ਹੁਣ ਮੇਰੇ ਪਾਣੀ। ਹਾਂ,
ਲੈ ਦੱਸ, ਇੰਨੀ ਗਰਮੀ ਆ, ਜੇ ਆਉਣਾ ਸੀ ਤਾਂ ਭਾਜੀ ਨੂੰ ਲੈ ਆਉਣਾ ਸੀ। ਕਿੱਥੇ ਬੱਸਾਂ 'ਚ ਧੱਕੇ ਖਾਂਦੇ ਆਏ ਜੇ?
ਜਿੰਨਾ ਕੁ ਤੁਹਾਡਾ ਵੇਲ ਲੱਗਦਾ ਵਾ ਨਾ, ਓਨਾ ਹੀ ਭਾਜੀ ਦਾ ਲੱਗਦਾ ਵਾ। ਆਹ
ਭੈਣ ਜੀ, ਇੰਨੀ ਗਰਮੀ ਦੇ ਵਿੱਚ ਤਾਂ ਕਿਤੇ ਨਾ ਘਰੋਂ ਬਾਹਰ ਪੈਰ ਕੱਢਣ ਨੂੰ ਜੀ ਨਹੀਂ ਕਰਦਾ।
ਚਲੋ ਤੁਸੀਂ ਬੈਠੋ ਤੇ ਮੈਂ ਨਾ ਇੱਕ ਮਿੰਟ ਪਾਪਾ ਲਾਗੋਂ ਹੋ ਕੇ ਆਇਆ, ਮੈਂ ਬੁਲਾ ਲਿਆ ਉਹਨਾਂ ਨੂੰ।
ਬਹਿ ਜਾ ਭੂਆ ਲਾਗੇ, ਕਰ ਲੈ ਗੱਲਾਂ ਬਾਤਾਂ, ਮੈਂ ਚਾਹ ਪਾਣੀ ਬਣਾ ਲਾਂ।
ਉਹ ਨਹੀਂ, ਮੈਂ ਪਾਪਾ ਨੂੰ ਬੁਲਾ ਕੇ ਲਿਆਵਾਂ।
ਚੱਲ ਬੁਲਾ ਲਿਆ, ਮੈਂ ਵੀ ਚਾਹ ਬਣਾ ਲਾਂ।
ਬਣਾ ਲਾ, ਬਣਾ ਲਾ। ਮੂੰਹ ਵੇਖਾਂ ਕਿੱਦਾਂ 12 ਵਜੇ ਆ ਹੈ। ਜੇ ਕੋਈ ਗੱਲ ਕਰਨੀ ਆ ਤਾਂ ਕਿੱਦਾਂ ਲੜਦੀ ਆ। ਸੱਚੀਆਂ ਗੱਲਾਂ ਉਦਾਂ ਵੀ ਚੁੱਭਦੀਆਂ ਹੁੰਦੀਆਂ ਵਾ। ਕੋਈ ਗੱਲ ਨਹੀਂ, ਅਜੇ ਤਾਂ ਮੈਂ ਵੇਖਣਾ ਉੱਠ ਕੇ ਹਾਲ ਚਾਲ ਵੀ ਕਿੰਨੇ ਕੁ ਝੋਲੇ ਭਰ ਭਰ ਕੇ ਮਗਰ ਸੁੱਟੇ ਆ। ਇਹਦਾ ਕੀ ਇਰਾਦਾ ਵਾ ਵੀ ਮੈਂ ਚੁੱਪ ਕਰਕੇ ਏਦਾਂ ਪਚਾਈ ਜਾਊਂਗੀ ਮਗਰ ਤੇ ਕੋਈ ਵੇਖੂਗਾ ਨਾ? ਨਾ ਮੇਰਾ ਹੱਕ ਵਾ ਪੂਰਾ ਇਹ ਘਰ ਤੇ, ਧੀ ਆ ਇਹ ਘਰ ਦੀ ਮੈਂ। ਮੈਂ ਤਾਂ ਸਾਰੀ ਛਾਣਬੀਣ ਕਰਕੇ ਜਾਊਂਗੀ ਤਾਂ ਤੱਕ। ਵੇਖੀ ਹਾਂ, ਰਾਤ ਅੱਜ ਮੈਂ ਇੱਥੇ ਹੀ ਆ, ਕਿਤੇ ਨਹੀਂ ਜਾਂਦੀ ਅੱਜ ਮੈਂ। ਜਾਣਾ ਤਾਂ ਮੈਂ ਸਵੇਰੇ ਹੀ ਆ ਹੁਣ। ਵੇਖੀ ਜਾ ਹੁਣ ਤੂੰ ਬਣਦਾ ਕੀ ਆ।
ਜੇ ਆਈ ਆ ਤੇ ਬੰਦਿਆਂ ਵਾਂਗੂ ਬੰਦਾ ਆਉਂਦਾ ਵਾ, ਹਾਲ ਚਾਲ ਪੁੱਛਦਾ ਵਾ, ਰਾਜੀ ਬਾਜੀ ਪੁੱਛਦਾ ਵਾ। ਨਾ ਉਹ ਤੇ ਵਿੱਚ ਗੱਲ ਹੀ ਹੈ ਨੀ ਗੀ ਨਾ। ਕਿੱਦਾਂ ਡਈ ਆ ਜ਼ੁਬਾਨ ਚਲਾਉਣ। ਮੇਰਾ ਤਾਂ ਲਾਗੇ ਬਹਿਣ ਨੂੰ ਜੀ ਨਹੀਂ ਕਰਨ ਡਿਆ। ਹੱਦ ਹੋ ਗਈ ਇਹਦੇ ਵਾਲੀ ਹੋਈ ਕਿਤੇ।
ਰਮਨ, ਕੀ ਬੋਲੀ ਜਾਣ ਡਈ ਆ?
ਬੋਲਣਾ ਮੈਂ ਕੀ ਆ, ਤੁਹਾਡੀ ਭੈਣ ਆਈ ਆ, ਝੋਲਾ ਚੁੱਕਦੀ ਤਾਂ ਆ ਜਾਂਦੀ ਆ। ਚੱਲ ਆਉਣ ਦੀ ਤੇ ਕੋਈ ਗੱਲ ਨੀ ਗੀ, ਚਾਹ ਪਾਣੀ ਮੈਂ ਬਣਾਉਂਗੀ, ਰੋਟੀ ਪਾਣੀ ਬਣਾਉਂਗੀ, ਪਰ ਜਿਹੜੀ ਨਾ ਗਿੱਠ ਲੰਮੀ ਜ਼ੁਬਾਨ ਵਾ ਨਾ, ਉਹ ਤਾਂ ਆਪਣੇ ਅੰਦਰ ਰੱਖਣੀ ਚਾਹੀਦੀ ਨਾ।
ਉਹ ਮੇਰੀ ਗੱਲ ਸੁਣ, ਉਹਨੇ ਪੇਕਿਆਂ ਦੇ ਘਰ ਹੀ ਆਉਣਾ, ਕਿੱਥੇ ਜਾਣਾ ਉਹਨੇ?
ਪੇਕਿਆਂ ਦੇ ਘਰ ਤੇ ਆਉਣਾ ਵਾ।
ਹਾਂ,
ਤੇ ਜਦੋਂ ਨਾ ਹੁਣ ਮੈਂ ਵੀ ਜੀਆ ਜੰਤ ਵਾਲੀ, ਮੁੰਡਾ ਮੇਰਾ ਵਿਆਹੁਣ ਵਾਲਾ ਹੋਇਆ ਵਾ, ਤੇ ਜਿੱਦਾਂ ਗੱਲਾਂ ਕਰਨ ਡਈ ਆ, ਮੇਰੀ ਇੱਜ਼ਤ ਕੀ ਆ?
ਉਹ ਚੱਲ ਕੋਈ ਗੱਲ ਨਹੀਂ, ਤੈਨੂੰ ਉਹਦੇ ਸੁਭਾਅ ਦਾ ਪਤਾ ਤਾਂ ਹੈਗਾ ਵਾ ਇਦਾਂ ਦੀ ਹੈ।
ਤੇ ਸੁਭਾਅ ਬਦਲਣਾ ਚਾਹੀਦਾ ਵਾ ਕਿ ਸੁਭਾਅ ਆਣ ਕੇ ਮੇਰੇ ਤੇ ਹੀ ਸਾਰਾ ਆ ਜਾਂਦਾ ਵਾ, ਮੈਨੂੰ ਹੀ ਗੱਲਾਂ ਕਰਨੀਆਂ ਨੇ।
ਕੀ ਤੈਨੂੰ ਫੱਟ ਮਾਰਤਾ ਆਉਂਦੀ ਨੇ?
ਕਿਉਂ ਨੀ ਫੱਟ ਮਾਰਤਾ? ਜ਼ਬਾਨ ਚਲਾਉਣ ਡਈ ਸੀ ਕਿੱਦਾਂ, ਤੇਰੀ ਮਾਂ ਏਦਾਂ ਤੇ ਤੇਰੀ ਮਾਂ ਏਦਾਂ। ਉਹਨੂੰ ਜਾਂ ਤਾਂ ਸਮਝਾ ਲਓ ਵੀ ਜੇ 2 ਦਿਨ ਰਹਿਣਾ ਨਾ ਤੇ ਬੰਦਿਆਂ ਵਾਂਗੂ ਰਹਿ। ਜੇ ਮੇਰੀ ਜ਼ਬਾਨ ਖੁੱਲ ਗਈ ਨਾ, ਇਹ ਨਾ ਹੋਵੇ ਵੀ ਇਹਨੂੰ ਨਿਕਲਣਾ ਪਵੇ ਹੁਣੇ ਹੀ।
ਉਹ ਰਮਨ, ਉਹਨੇ ਹੁਣ ਆਈ ਹੈ ਤਾਂ ਸਵੇਰੇ ਉਹਨੇ ਚੱਲ ਜਾਣਾ ਵਾ। ਤੂੰ ਐਵੇਂ ਬੋਲੀ ਜਾਨੀ ਆ, ਬੋਲੀ ਜਾਨੀ ਆ।
ਪਰ ਬੋਲਣ ਦੀ ਤਾਂ ਅਕਲ ਹੋਣੀ ਚਾਹੀਦੀ ਆ ਨਾ। ਮੈਂ ਬੋਲਦੀ ਲੱਭਦੀ ਆ, ਉਹ ਨਹੀਂ ਤੁਹਾਨੂੰ ਲੱਭਦੀ।
ਉਹ ਚੱਲ ਕੋਈ ਗੱਲ ਨਹੀਂ।
ਆਉਂਦੀ ਮੈਨੂੰ ਆਂਦੀ ਵੀ ਏਸੀ ਲਾ ਕੇ ਬੈਠੀ ਆ, ਬੱਤੀ ਤਾਂ ਬੰਦ ਸੀਗੀ ਤੇ ਤਾਰਾਂ ਮੈਂ ਇਹਦੇ ਕੰਨਾਂ 'ਚ ਲਾਈਆਂ ਸੀ ਵੀ ਏਸੀ ਚੱਲਣ ਡਿਆ ਸੀਗਾ।
ਚੱਲ ਜੇ ਤੂੰ ਅੰਦਰ ਬੈਠੀ ਸੀ ਤਾਂ ਅੰਦਰ ਆਵਾਜ਼ ਮਾਰ ਲੈਂਦੀ।
ਤੇ ਅੰਦਰ ਹੀ ਗਈ ਸੀ, ਹੋਰ ਮੈਂ ਵਿਹੜੇ 'ਚ ਤੇ ਨਹੀਂ ਬਾਲੀ।
ਤੁਸੀਂ ਵੀ ਨਾ ਮੈਨੂੰ ਹੀ ਗਲਤ ਕਿਹੋ, ਉਹਨੂੰ ਨਾ ਗਲਤ ਕਿਹੋ। ਹੈ ਹੋ ਹੱਲਾ ਸ਼ੇਰੀਆਂ ਤੇ ਸਿਰ ਤੇ ਚੜੀ ਆ, ਆਣ ਕੇ ਇੱਥੇ ਦਖਲਅੰਦਾਜ਼ੀਆਂ ਕਰਦੀ ਆ।
ਚੱਲ ਉਹਦਾ ਘਰ ਵਾ, ਫੇਰ ਉਹਦੇ ਦਖਲਅੰਦਾਜ਼ੀ।
ਫੇਰ ਉਹਦਾ ਘਰ ਵਾ, ਸਾਰੀ ਉਮਰ ਉਹਦਾ ਹੀ ਘਰ ਆ, ਮੈਂ ਚਲ ਜਾਂਦੀ ਫਿਰ ਘਰ ਸਾਂਭ ਲਿਓ। ਘਰ ਵਾ ਉਹਦਾ।
ਐਵੇਂ ਨਹੀਂ ਏਦਾਂ ਦੀਆਂ ਗੱਲਾਂ।
ਇਹ ਵੀ ਘਰ ਉਹਦਾ ਵਾ ਤੇ ਜਿੱਥੇ ਗਈ ਆ ਉਹ ਵੀ ਘਰ ਉਹਦਾ, ਤੇ ਸਾਡਾ ਘਰ ਕਿਹੜਾ ਵਾ?
ਉਹ ਮੇਰੀ ਗੱਲ ਸੁਣ, ਚਾਹ ਪਾਣੀ ਪਿਆ ਕਿ ਨਹੀਂ?
ਪਿਆਲਤਾ ਵਾ ਚਾਹ ਪਾਣੀ। ਚਾਹ ਪਾਣੀ ਲੱਭਦੇ ਫਿਰਨ ਡਏ ਇੰਨੀ ਗਰਮੀ ਦੇ ਵਿੱਚ। ਆਰਾਮ ਨਾਲ ਤੂੰ ਬਹਿ, ਬੱਸੇ ਖੱਜਲ ਹੁੰਦੀ ਆਈ ਆ, ਕੀ ਇੱਥੇ ਤੂੰ ਲੱਭਣਾ ਹੈਗਾ?
ਉਹ ਚੱਲ ਉਹਦਾ ਦਿਲ ਕਰਦਾ ਤੇ ਉਹ ਆ ਗਈ ਆ।
ਜਾ ਮਿਲ ਲਓ ਤੁਸੀਂ ਵੀ ਜਾ ਕੇ ਫਿਰ, ਦਿਲ ਕਰਦਾ ਵਾ ਤੇ।
ਮੇਰੀ ਭੈਣ ਆ, ਮੈਂ ਤਾਂ ਹੁਣ ਮਿਲਣਾ ਹੀ ਆ ਫਿਰ।
ਜਾ ਮਿਲ ਲਓ, ਮਿਲ ਲਓ। ਭੈਣ ਨੇ ਕਿਹੜੀ ਕੋਈ ਸਵਾਦ ਦੀ ਗੱਲ ਕਰਨੀ ਆ? ਜਿੰਨਾ ਚਿਰ ਰਹਿਣਾ ਵਾ ਨਾ, ਤੇਰੇ ਕੰਨਾਂ 'ਚ ਵਾਲੇ ਹੀ ਪਾਉਂਦੇ ਰਹਿਣਾ, ਇਹਨੇ ਪੇਕਿਆਂ ਨੂੰ ਦੇਤਾ ਵਾ, ਇਹਨੇ ਇਦਾਂ ਕਰਤਾ। ਸਵਾਦ ਦੀ ਗੱਲ ਤਾਂ ਕੋਈ ਕਰਨੀ ਨਹੀਂ। ਮੈਂ ਪਤਾ ਨਹੀਂ ਆਪਣੀ ਜ਼ਬਾਨ ਨੂੰ ਕਿੱਦਾਂ ਲਗਾਮ ਦਿੱਤਾ ਵਾ ਵੀ ਇਹਨੂੰ ਜਵਾਬ ਨਾ ਦੇਵਾਂ, ਪਰ ਜੇ ਇਹਨੇ ਹੁਣ ਕੋਈ ਗੱਲ ਕੀਤੀ ਨਾ, ਮੈਨੂੰ ਬੋਲਣਾ ਹੀ ਪੈਣਾ ਵਾ। ਕਿੰਨਾ ਕੁ ਚਿਰ ਤੇਰੀਆਂ ਗੱਲਾਂ ਸੁਣੂ? ਭਲਕੇ ਮੁੰਡਾ ਵਿਆਹੁਣਾ, ਨੂੰਹ ਵੀ ਆਉਣੀ ਆ, ਤੂੰ ਤੇ ਆਣ ਕੇ ਇਦਾਂ ਹੀ ਮੇਰੇ ਤੇ ਰੋਹ ਪਾਇਆ ਕਰੇਂਗੀ। ਹੁਣ ਨੀ ਇਹ ਰੋਬ ਚੱਲਣਾ ਤੇਰਾ।
ਮੈਨੂੰ ਤਾਂ ਲੱਗਦਾ ਉੱਥੇ ਕੋਈ ਚੀਜ਼ ਹੁੰਦੀ ਸੀਗੀ, ਇਹ ਕਿਤੇ ਖਸਕਾਤੀ ਆ, ਪਿੱਛੇ ਪਹੁੰਚਾਤੀ ਹੋਣੀ ਆ। ਬਥੇਰੀ ਵੱਧ ਵਾਏ ਮਗਰ ਢੋਈ ਜਾਂਦੀ ਆ ਸਾਰਾ ਕੁਝ। ਜਿਹੜਾ ਮੇਰਾ ਭਰਾ ਉਹਨੇ ਪੱਟੀ ਬੱਧੀ ਅੱਖਾਂ ਤੇ, ਉਹਨੂੰ ਨੀ ਕੁਛ ਵੀ ਦਿਖਦਾ। ਪਤਾ ਨਹੀਂ ਕੀ ਕਰਦਾ ਰਹਿੰਦਾ ਵਾ ਇਹ। ਇੰਨਾ ਯਕੀਨ ਨਹੀਂ ਕਰਨਾ ਚਾਹੀਦਾ।
ਭੈਣ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ, ਕੀ ਹਾਲ ਵਾ?
ਬਸ ਠੀਕ ਆ।
ਅੱਛਾ।
ਹੋਰ ਸੁਣਾ, ਠੀਕ ਠਾਕ ਆ ਪਿੰਡ?
ਆਹੋ ਠੀਕ ਠਾਕ, ਤਾਂ ਹੀ ਤੇ ਆ ਗਈ ਆ। ਤੁਹਾਡਾ ਕਿਹੜਾ ਪ੍ਰਾਹੁਣਾ ਵੀ ਚੰਗਾ ਭਲਾ ਵਾ, ਤੇ ਤੁਹਾਡਾ ਕਿਹੜਾ ਜੀ ਕਰਦਾ ਆਉਣ ਨੂੰ ਹੈ?
ਪ੍ਰਾਹੁਣੇ ਦਾ? ਓਏ ਅਸੀਂ ਭੈਣ ਆਉਣਾ ਸੀ, ਬਸ ਆ ਝੋਨੇ ਤੋਂ ਟਾਈਮ ਨਹੀਂ ਲੱਗਣ ਡਿਆ।
ਉਹ ਰਹਿਣ ਦੇ ਭਰਾ, ਸਾਰਾ ਪਤਾ ਵਾ ਮੈਨੂੰ। ਭਰਜਾਈ ਦੇ ਆਰਡਰ ਹੋਣਗੇ ਤੇ ਤੂੰ ਆਏਗਾ।
ਨਹੀਂ ਨਹੀਂ ਜੀਵਨ, ਉਹਨੇ ਨਹੀਂ ਮੈਨੂੰ ਕਦੀ ਕਿਹਾ।
ਵੀਰ ਮੈਨੂੰ ਸਾਰਾ ਹੀ ਪਤਾ ਵਾ, ਤੇਰੇ ਕਹਿਣ ਦੀ ਗੱਲ ਨਹੀਂ ਗੀ, ਮੈਂ ਸਭ ਕੁਝ ਜਾਣਨੀ ਆ। ਉਹਦੇ ਸੈਨ ਚੱਲਦੇ ਹੁਣ ਇਸ ਘਰ ਵਿੱਚ ਕਿ ਸਾਡੀ ਹੁਣ ਕਾਹਦੀ ਇੱਜ਼ਤ ਵਾ ਤੇ ਨਾ ਸਾਡੀ ਕੋਈ ਲੋੜ ਵਾ, ਹਨਾ? ਨਾ ਆਈਏ ਤਾਂ ਵੀ ਸਰ ਜਾਂਦਾ ਤੁਹਾਡਾ, ਨਾ ਤੁਸੀਂ ਜ਼ਰੂਰੀ ਸਮਝਿਆ ਵੀ ਫੋਨ ਹੀ ਕਰਕੇ ਭੈਣ ਨੂੰ ਪੁੱਛ ਲਈਏ ਵੀ ਜੀਨੀ ਆ ਕਿ ਮਰ ਗਈ ਆ।
ਉਹ ਨਹੀਂ ਨਹੀਂ ਭੈਣ, ਇਹ ਤਾਂ ਤੇਰੀ ਸੋਚਣੀ ਇਦਾਂ ਦੀ ਆ, ਆਪਾਂ ਤੇ ਨਹੀਂ ਇਦਾਂ ਦੇ। ਤੂੰ ਨਾ ਥੋੜਾ ਜਿਹਾ ਆਪਣਾ ਸੁਭਾਅ ਬਦਲ ਲਾ, ਤੈਨੂੰ ਵੀ ਪਤਾ ਵਾ ਵੀ ਹੁਣ ਬੱਚੇ ਸਿਆਣੇ ਹੋ ਗਏ ਆ।
ਤੇ ਮੈਂ ਤੁਹਾਡੇ ਬੱਚਿਆਂ ਨੂੰ ਕੀ ਆਖਿਆ ਵਾ? ਕਾਹਦਾ ਸੁਭਾਅ ਬਦਲ ਲਾਂ ਮੈਂ? ਸੁਭਾਅ ਚੰਗਾ ਵਾ ਤਾਂ ਹੀ ਤੇ ਤੈਨੂੰ ਮਿਲਣ ਆਈ ਨਹੀਂ ਭੱਜੀ।
ਓਏ ਉਹ ਮੈਂ ਹਾਂ ਗੇਟ ਅਜੇ ਟੱਪਿਆ ਸੀ ਤੇ ਉਹ ਬੁੜਬੁੜ ਡਈ ਸੀ ਕਰਨ, ਭੈਣ ਤੁਹਾਡੀ ਨੇ ਮੈਨੂੰ ਇਦਾਂ ਕਹਿਤਾ, ਇਦਾਂ ਕਹਿਤਾ। ਮੈਂ ਕਿਹਾ ਚੱਲ ਉਹਨੂੰ ਮੈਂ ਕਹਿਣਾ ਵਾ ਵੀ ਤੂੰ ਸੁਭਾਅ ਨੂੰ ਥੋੜਾ ਬਹੁਤਾ ਬਦਲ, ਇਦਾਂ ਨਾ ਕਰਿਆ ਕਰ।
ਵੇਖ ਲਾ ਫਿਰ। ਮੈਨੂੰ ਪਤਾ ਵਾ ਵੀਰ, ਮੇਰੀ ਇੱਜ਼ਤ ਹੈ ਨਹੀਂ ਹੁਣ ਇਸ ਘਰ ਵਿੱਚ ਕੋਈ ਵੀ। ਉਹ ਰੋ ਰੋ ਕੇ ਸੱਚੀ ਹੋ ਜਾਂਦੀ ਤੇਰੇ ਗਾੜੀ, ਤੇ ਤੂੰ ਵੀ ਕਹਿ ਦੇਣਾ ਵੀ ਮੇਰੀ ਘਰ ਦੀ ਚੰਗੀ ਆ, ਭੈਣ ਮੇਰੀ ਮਾੜੀ ਆ।
ਉਹ ਨਹੀਂ ਨਹੀਂ, ਮੈਂ ਨਹੀਂ ਇਹ ਗੱਲ ਕਹਿੰਦਾ ਵੀ ਮੇਰੀ ਘਰ ਦੀ ਚੰਗੀ ਆ, ਤੂੰ ਭੈਣ ਨੇ ਚੰਗੀ ਰਹਿਣਾ ਵਾ।
ਚੱਲ ਕੋਈ ਨਹੀਂ ਵੀਰ, ਜਿੱਦਾਂ ਕਹਿਣਾ ਵਾ, ਪਰ ਇੱਕ ਗੱਲ ਦੱਸਾਂ, ਅੱਖਾਂ ਖੋਲ ਕੇ ਰੱਖਿਆ ਕਰ, ਘਰ ਵੱਲ ਝਾਤੀ ਮਾਰਿਆ ਕਰ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਘਰ 'ਚ ਹੈਗੀਆਂ ਵਾ। ਇੱਕ ਗੁੱਸਾ ਨਾ ਕਰੀਂ, ਤੇਰੀ ਨੂੰ ਪਿੱਛੇ ਦਾ ਹੱਥ ਵਾ।
ਉਹ ਭੈਣ ਕਾਹਦਾ ਉਹਨੂੰ ਪਿੱਛੇ ਦਾ ਹੱਥ ਵਾ, ਮੇਰੇ ਨਾਲ ਜਾਂਦੀ ਤੇ ਮੇਰੇ ਨਾਲ ਹੀ ਆ ਜਾਂਦੀ, ਉਹ ਕਿਹੜਾ ਟੈਂਪੂ ਤੇ ਲਾਦਾ ਉਹਦਾ ਭੇਜਣ ਡਈ ਉੱਥੇ ਸਮਾਨ।
ਲੈ ਤੂੰ ਤੇ ਭੋਲਾ ਵਾਂ, ਜਦੋਂ ਇਹਦੇ ਆਉਂਦੇ ਆ ਨਾ ਭਰਾ, ਉਹਨਾਂ ਨੂੰ ਝੋਲੇ ਬੰਨ ਬੰਨ ਕੇ ਦਿੰਦੀ ਓ, ਤੈਨੂੰ ਨਹੀਂ ਪਤਾ ਲੱਗਦਾ।
ਭੈਣ, ਥੋੜੀ ਜਿਹੀ ਸਿਆਣੀ ਬਣ, ਬੱਚੇ ਤੇਰੇ ਵਿਆਹੇ ਆ ਤੇ ਸਾਡੇ ਵਿਆਹੁਣ ਵਾਲੇ ਆ, ਤੂੰ ਏਦਾਂ ਦੀਆਂ ਗੱਲਾਂ ਕਰਨ ਡਈ ਆ, ਭਲਕੇ ਅਸੀਂ ਨਿਆਣੇ ਨਹੀਂ ਵਿਆਹੁਣੇ? ਆਖਣਾ ਇਹਨਾਂ ਦੀ ਮਾਂ ਨੂੰ ਤੇ ਪਿੱਛੇ ਦਾ ਹੱਥ ਵਾ, ਉਹਨਾਂ ਦੀ ਭੂਆ ਦੱਸਦੀ ਆ।
ਵੇਖ ਵੀਰ, ਮੇਰਾ ਫਰਜ਼ ਹੀ ਤੈਨੂੰ ਦੱਸਣਾ, ਮੰਨਣਾ ਨਾ ਮੰਨਣਾ ਤੇਰੀ ਗੱਲ ਵਾ। ਜੇ ਤੈਨੂੰ ਗੁੱਸਾ ਆਉਂਦਾ ਵਾ ਨਾ, ਮੈਂ ਨਹੀਂ ਕਹਿੰਦੀ ਅੱਜ ਤੋਂ ਬਾਅਦ ਵੇ ਮੇਰਾ ਤੇ ਵੇਲ ਹੀ ਨਹੀਂ ਆਪਣੇ ਘਰੋਂ ਆਉਣ ਦਾ ਹੈ। ਮੈਂ ਖਰੇ ਕਿੱਦਾਂ ਆਈ ਆ।
ਉਹ ਬਾਕੀ ਗੱਲਾਂ ਛੱਡ, ਕੋਈ ਚਾਹ ਪਾਣੀ ਪੀਤਾ ਕਿ ਨਹੀਂ ਪੀਤਾ?
ਦਿੱਤੀ ਸੀ ਸੜੀ ਚਾਹ ਮੈਨੂੰ, ਇਹਨੇ ਕਿਹੜੇ ਪਕੌੜੇ ਕੱਢਣੇ ਆ ਕਿ ਨਨਾਣ ਆਈ ਆ ਤੇ ਪਕੌੜੇ ਕੱਢਣਾ ਚਾਰ। ਸੜੀ ਚਾਹ ਮੱਥੇ ਮਾਰ ਦਿੰਦੀ ਮੇਰੇ ਜਦੋਂ ਆਉਂਦੀ ਆ। ਅੱਗੇ ਮੇਰਾ ਆਉਣ ਜੀ ਨਹੀਂ ਕਰਦਾ ਹੁਣ, ਅੱਗੇ ਬੜਾ ਫਰਕ ਪੈ ਗਿਆ, ਹੌਲੀ ਹੌਲੀ ਹਟ ਹੀ ਜਾਣਾ ਵਾ। ਕੋਈ ਗੱਲ ਨਹੀਂ, ਸਾਂਭ ਆਪਣਾ ਘਰ ਤੂੰ।
ਉਹ ਤਾਂ ਕਹਿੰਦੀ ਮੇਰੇ ਹੁੰਦਿਆਂ ਗਲ ਪੈ ਗਈ ਆ, ਪਕੌੜੇ ਉਹਨੇ ਕੀ ਕੱਢਣਾ ਸੀ?
ਵੇ ਮੈਂ ਕਿਸੇ ਦੇ ਗੱਲ ਨਹੀਂ ਪਈ, ਐਵੇਂ ਗੱਲਾਂ ਬਣਾਉਂਦੀ ਆ। ਮੇਰੀ ਗੱਲ ਸੁਣ ਵੀਰ, ਮੈਂ ਚੱਲ ਜਾਣਾ ਸਵੇਰੇ ਸਵਖਤੇ, ਮੇਰਾ ਨੀ ਗਾ ਘਰ ਦਾ ਸਰਦਾ ਹੁਣ।
ਨਹੀਂ, ਹੁਣ ਰਹੋ ਦੋ ਚਾਰ ਦਿਨ।
ਨਾ ਨਾ, ਦੋ ਚਾਰ ਦਿਨ ਰੱਖੇ ਆ। ਏਦਾਂ ਕਰੀ, ਆਇਆ ਕਰ, ਠੀਕ ਵਾ ਨਾ? ਭੈਣਾਂ ਕਾਉਂਦੇ ਜਾਂਦੇ ਚੰਗੇ ਲੱਗੀਦਾ ਵਾ।
ਕੋਈ ਨਹੀਂ ਭੈਣ, ਮੈਂ ਮਾਰੂੰਗਾ ਚੱਕਰ।
ਆਹੋ, ਚੱਲ ਵੇਖਾਂ ਭਲਾ ਕੀ ਕਰਨ ਡਈ ਆ ਰਸੋਈ 'ਚ ਹੁਣ।
ਆ ਵੇਖ ਕੀ ਕਰਨ ਡਈ ਉਹ ਵੀ, ਮੈਂ ਵੀ ਬਾਹਰ ਦਾ ਵੇਖਾਂ।
ਵੇਖਿਆ ਹੀ ਕਿੱਡਾ ਹੇਜ ਆਉਂਦਾ ਇਹਨੂੰ ਆਪਣੀ ਘਰ ਦੀ ਦਾ ਹੈ। ਭੈਣ ਤੇ ਹੁਣ ਵਾਧੂ ਘਾਟੂ ਹੋ ਗਈ, ਭੈਣ ਦੀ ਕਾਹਦੀ ਲੋੜ ਵਾ ਹੈ? ਘਰ ਦੀ ਜੋ ਮਰਜ਼ੀ ਕਰੀ ਜਾਵੇ, ਉਹ ਸਭ ਕੁਝ ਮਾਫ ਹੀ ਆ ਇਹਨੂੰ। ਚੱਲ ਕੋਈ ਨਹੀਂ, ਪਛਤਾਊਗਾ ਕਿਤੇ ਵੇਲੇ ਨੂੰ। ਮੈਨੂੰ ਕੀ, ਮੈਂ ਰਾਤ ਰਹਿਣਾ ਵਾ, ਸਵੇਰੇ ਉੱਠ ਕੇ ਚੱਲ ਜਾਣਾ ਵਾ। ਕਰੀ ਜਾਣ ਦੋ ਜੋ ਕਰਦੇ ਆ।